ਹਾਂਜੀ ਸਰ, ਇੱਥੇ ਆਏ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਇੱਥੇ ਵਾਰਡ ਨੰਬਰ 52 ਦੇ ਵਿੱਚ ਕੁਛ ਪੰਜ ਛੇ ਪਾਰਕ ਸੀ ਜਿਨ੍ਹਾਂ ਦੀ ਹਾਲਾਤ ਬਹੁਤ ਮਾੜੇ ਸੀ ਤੇ ਉਹ ਸਾਡੇ ਗੁਰਦੀਪ ਸਿੰਘ ਨੀਟੂ, ਜਿਹੜੇ ਇੱਥੋਂ ਦੇ ਸਾਡੇ ਕੌਂਸਲਰ ਨੇ, ਉਹਨਾਂ ਨੇ 24 ਲੱਖ ਰੁਪਏ ਦੇ ਕਰੀਬ ਜਿਹੜਾ ਹੈਗਾ ਵੇ ਕਾਰਪੋਰੇਸ਼ਨ ਤੋਂ ਫੰਡ ਲੈ ਕੇ ਤੇ ਅੱਜ ਜਿਹੜੇ ਪਾਰਕ ਨੇ ਖਰਾਬ ਪਏ ਸੀ, ਜਿਨ੍ਹਾਂ 'ਚ ਗੰਦ ਪਿਆ ਹੋਇਆ ਸੀ, ਤੇ ਉਹਨਾਂ ਨੂੰ ਸਾਫ਼ ਸਫਾਈ ਔਰ ਉਹਨਾਂ ਦੀ ਦੇਖਭਾਲ ਵਾਸਤੇ ਅੱਜ ਉਦਘਾਟਨ ਕੀਤਾ। ਮੈਂ ਸਾਰੇ ਇੱਥੋਂ ਦੇ ਇਲਾਕਾ ਵਾਸੀਆਂ ਨੂੰ ਔਰ ਇਸ ਚੀਜ਼ ਦੀ ਮੁਬਾਰਕਾਂ ਵੀ ਦਿੰਦਾ ਵੀ ਉਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਅੱਜ ਇੱਥੇ ਜਿਹੜਾ ਵੇ ਉਦਘਾਟਨ ਸ਼ਾਮਲ ਹੋਏ ਨੇ। ਔਰ ਸਾਡੇ ਭਾਰਤੀ ਜਨਤਾ ਪਾਰਟੀ ਦੇ ਸਾਡੇ ਜਿਹੜੇ ਮੰਡਲ ਪ੍ਰਧਾਨ, ਸਾਡੇ ਵਾਈਸ ਪ੍ਰਧਾਨ ਸਾਡੇ ਭਾਰਤੀ ਜਨਤਾ ਪਾਰਟੀ ਦੇ ਔਰ ਹੋਰ ਵੀ ਸਾਰੇ ਇਸ ਏਰੀਏ ਦੇ ਸੱਜਣ, ਮੇਰੀਆਂ ਭੈਣਾਂ ਇਕੱਠੇ ਹੋ ਕੇ ਅੱਜ ਜਿਹੜਾ ਵੀ ਪਾਰਕ ਦਾ ਮਹੂਰਤ ਕਰ ਰਹੇ ਨੇ। ਤੇ ਮੈਂ ਸਾਰੇ ਨੀਟੂ ਜੀ ਨੂੰ ਪਹਿਲਾਂ ਇਸ ਚੀਜ਼ ਦੀ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਇੰਨਾ ਉਪਰਾਲਾ ਕਰਕੇ ਇਸ 52 ਨੰਬਰ ਵਾਰਡ ਦੇ ਵਿੱਚ ਜਿਹੜੇ ਪਾਰਕ ਨੇ ਉਹਨਾਂ ਦੀ ਰਿਪੇਅਰ ਕਰਾ ਰਹੇ ਨੇ।
ਅੱਜ ਕੰਮ ਦੀ ਸ਼ੁਰੂਆਤ ਕੀਤੀ ਤੇ ਇਲਾਕਾ ਕਿੱਥੇ?
ਦੇਖੋ, ਇਹ ਮੇਰਾ ਵਾਰਡ ਨੰਬਰ 52, ਮੈਂ ਇਹ ਜ਼ਮੀਨੀ ਮੇਰਾ ਵਾਰਡ ਹੈ ਜਿੱਥੇ ਮੇਰੇ ਸਾਰੇ ਭਾਈਚਾਰੇ ਦੇ ਲੋਕ ਰਹਿੰਦੇ ਆ ਤੇ ਮੈਂ ਇਹਨਾਂ ਨਾਲ ਬੜੇ 30-35 ਸਾਲ ਤੋਂ ਜੁੜਿਆ ਹੋਇਆ। ਅੱਜ ਇਹਦਾ ਉਦਘਾਟਨ ਜਿਹੜਾ 6 ਪਾਰਕਾਂ ਦਾ ਉਦਘਾਟਨ, ਜਿਹਦੀ ਸ਼ੁਰੂਆਤ ਅੱਜ ਇਸ ਮੁਸਤਾਕ ਗੰਜ ਗੋਲਾ ਫੈਕਟਰੀ ਦੇ ਸਾਹਮਣੇ ਕੀਤੀ ਆ। ਇਹ 24,16,000 ਰੁਪਏ ਦੇ ਜਿਹੜੇ ਕੰਮ ਨੇ 6 ਪਾਰਕਾਂ ਦੇ ਪਾਸ ਹੋਏ ਨੇ, ਜਿਹਦੇ 'ਚ ਇੱਕ ਇਹ ਪਾਰਕ ਹੈ ਸ਼੍ਰੀ ਸਤਪਾਲ ਗੁਸਾਈ ਜੀ ਦੇ ਘਰ ਦੇ ਸਾਹਮਣੇ ਵਾਲਾ ਪਾਰਕ ਹੈ, ਸ਼ਿਵ ਸ਼ਕਤੀ ਮੰਦਿਰ ਗੁਰਦੁਆਰੇ ਦੇ ਸਾਹਮਣੇ ਵਾਲਾ ਪਾਰਕ ਹੈ, ਬਾਲਮੀਕ ਮੰਦਿਰ ਦੇ ਸਾਹਮਣੇ ਜਿਹੜਾ ਹਬੀਬਗੰਜ ਦਾ ਪਾਰਕ ਹੈ, ਕ੍ਰਿਸ਼ਨਾ ਮਾਡਲ ਸਕੂਲ ਵਾਲਾ ਪਾਰਕ ਹੈ, ਰਾਮਲੀਲਾ ਗਰਾਊਂਡ ਵਾਲਾ ਪਾਰਕ ਹੈ। ਤੇ ਇਹ ਸਾਰੇ ਪਾਰਕਾਂ ਦਾ ਉਦਘਾਟਨ, 6 ਪਾਰਕਾਂ ਦਾ ਯਾਨੀ ਕਿ ਇਕੱਠੇ ਹੀ ਕੰਮ ਹੈ। ਕਿਤੇ 2 ਲੱਖ ਲੱਗਣਾ, ਕਿਤੇ 3 ਲੱਗਣਾ, ਕਿਤੇ 4 ਲੱਗਣਾ, ਜਿਵੇਂ ਜਿਵੇਂ ਹੈਗਾ। ਡਾਇਨਾਮਿਕ ਕੰਪਨੀ ਨੂੰ ਇਹ ਕੰਮ ਪਾਸ ਹੋਇਆ। ਮੇਰੇ ਕੌਂਸਲਰ ਕੋਟੇ ਦਾ ਕੰਮ ਹੈ, ਮੈਂ ਕਿਸੇ ਦੂਸਰੇ ਦੇ ਕੋਟੇ ਦਾ ਕੰਮ ਦਾ ਉਦਘਾਟਨ ਨਹੀਂ ਕਰਨ ਵਾਸਤੇ ਆਇਆ, ਮੈਂ ਆਪਣੇ ਕੌਂਸਲਰ ਕੋਟੇ ਦੇ ਕੰਮ ਦਾ ਉਦਘਾਟਨ ਕਰਨ ਵਾਸਤੇ ਆਇਆ। ਔਰ ਉਹ ਮੇਰੇ ਨਾਲ ਸਾਡੇ ਗੁਰਦੇਵ ਸ਼ਰਮਾ ਦੇਬੀ ਜੀ, ਸਤਨਾਮ ਸਿੰਘ ਲਖਨਪਾਲ, ਅਸ਼ਵਨੀ ਟੰਡਨ ਜੀ, ਆਪਣੇ ਸਾਡੇ ਮਾਸ਼ਾ ਬਰਾਦਰੀ ਤੋਂ ਕੈਲਾਸ਼ ਜੀ ਨੇ, ਵੀਰਾ ਲਾਲ ਜੀ ਨੇ, ਆਪਣਾ ਸਾਡੇ ਨੌਜਵਾਨ ਯੁਵਾ ਮੋਰਚਾ ਦੇ ਖੜ੍ਹੇ ਆ, ਲੇਡੀਜ਼ ਸਾਡੀਆਂ ਭੈਣਾਂ ਖੜ੍ਹੀਆਂ ਨੇ, ਇਹ ਸਾਰਾ ਸਮਾਜ ਖੜ੍ਹਾ, ਬਾਲਮੀਕ ਸਮਾਜ ਤੋਂ ਮੋਹਨ ਲਾਲ ਬਾਵਾ ਜੀ ਹੈਗੇ, ਸਾਰੇ ਸਮਾਜ ਜਿਹੜੇ ਆ ਇਕੱਠੇ ਹੋ ਕੇ ਇਹੀ ਗੱਲ ਕਰ ਰਹੇ ਆ ਕਿ ਜਿਹੜਾ ਕੰਮ ਕਰੇਗਾ ਅਸੀਂ ਉਹਨੂੰ, ਜੇ ਉਹ ਸਾਡਾ ਧਿਆਨ ਰੱਖੇਗਾ ਅਸੀਂ ਉਹਦਾ ਰੱਖਾਂਗੇ। ਤੇ ਆਪਣਾ ਕੰਮ ਕਰਕੇ ਦਿਖਾਓ, ਕਹਿੰਦੇ काम करो तो वोट ले लो, जब काम नहीं करना तो ਵੋਟ ਕੈਸੀ। ਇਸ ਕਰਕੇ ਹੁਣ ਉਹ ਬਦਲਾ ਬਦਲਾਓ ਵਾਲੀ ਗੱਲ ਨਹੀਂ ਹੋਣੀ ਇਸ ਨਗਰ ਨਿਗਮ ਦੇ ਇਲੈਕਸ਼ਨਾਂ 'ਚ। ਹੁਣ ਤਾਂ ਕੰਮ ਦੀ ਵੋਟ ਆਣੀ ਹੈ, ਲੋਕਾਂ ਨੇ ਕੰਮ ਦੇਖਣੇ ਆ ਕਿ ਤੁਸੀਂ 5 ਸਾਲ ਦੇ ਵਿੱਚ ਕੀ ਕੀਤਾ। ਔਰ ਕੰਮਾਂ ਦੇ ਵਿੱਚ ਤੁਸੀਂ ਦੇਖੋ, ਆਹ ਸਕੂਲ ਹੈ, ਆਹ ਉਦਘਾਟਨ ਮੇਰੇ ਹੱਥੀਂ ਹੋਇਆ।
ਇਹ ਜਗ੍ਹਾ ਦਾ ਸੁਪਰੀਮ ਕੋਰਟ ਤੱਕ ਕੇਸ ਚੱਲਿਆ, ਮੈਂ ਜਿੱਤਿਆ। ਆਹ ਜਿਹੜਾ ਰੋਡ ਆ, 22 ਫੁੱਟ ਦਾ ਰੋਡ ਆ, ਇਹ ਕਢਾਉਣ ਦੇ ਵਿੱਚ ਸਤਨਾਮ ਸਿੰਘ ਨੂੰ ਪਤਾ, ਮੇਰਾ ਹੱਥ ਹੈ ਇਹ 22 ਫੁੱਟ ਦਾ ਰੋਡ ਕਢਾਉਣ ਦੇ ਵਿੱਚ।
ਹਾਂਜੀ, 100 ਜੀ 100, ਸਹੀ ਗੱਲ ਇਹ ਛੋਟਾ ਰੋਡ ਸੀ, ਵੱਡਾ ਕਰਾਇਆ।
ਇਹ ਬੰਦ ਸੀ, ਇੱਥੇ ਲੋਕ ਉੱਧਰ ਜਾ ਨਹੀਂ ਸਕਦੇ। ਅਸੀਂ ਕਦਵਾਈ ਨਗਰ ਚੋਂ ਲੰਘੇ, ਲੋਕ ਲੰਘਦੇ ਆ ਨਾ, ਹੁਣ ਇੱਧਰੋਂ ਆਉਂਦੇ ਆ ਚੀਮਾ ਚੌਕ ਤੋਂ ਸਿੱਧਾ ਲੰਘਦੇ ਆ। ਇਹ ਐਸੇ ਐਸੇ ਕੰਮ ਕੀਤੇ ਆ। ਅਸੀਂ ਲੋਕਾਂ ਦੇ ਹੋਰ ਵੀ ਕੰਮ ਕਰਨ ਵਾਸਤੇ ਜਾ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਗਰੀਬ ਲੋਕ ਜਿਨ੍ਹਾਂ ਦੇ ਕੋਲ ਕੋਈ ਐਸੀਆਂ ਜਗ੍ਹਾ ਨਹੀਂ ਆ, ਆਪਣੇ ਕੋਈ ਦੁੱਖ ਸੁੱਖ ਨਹੀਂ ਕਰ ਸਕਦੀਆਂ, ਅਸੀਂ ਉਹਨਾਂ ਦੁੱਖਾਂ ਸੁੱਖਾਂ ਨੂੰ ਸਾਂਝਾ ਕਰਨ ਵਾਸਤੇ ਅਸੀਂ ਉਹਨਾਂ ਦੇ ਕੰਮ ਕਰ ਰਹੇ ਹਾਂ। ਮੈਂ ਸਾਰੀ ਸਰਕਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਭ ਤੋਂ ਪਹਿਲਾਂ ਸਕੂਲ ਜਿਹੜਾ ਚਾਲੂ ਕੀਤਾ ਜਾਵੇ। ਸਰਕਾਰ ਤੁਹਾਡੀ ਹੈ, ਸਾਰਾ ਕੁਝ ਤੁਹਾਡਾ, MLA ਵੀ ਤੁਹਾਡਾ, ਪਰ ਤੁਸੀਂ ਇਹਨੂੰ ਸ਼ੁਰੂ ਕਰਾ ਦਿਓ। ਮੇਰੇ ਜਿਹੜੇ ਗਰੀਬ ਇਲਾਕੇ ਦੇ ਬੱਚੇ ਆ, ਉਹ ਇੱਥੇ ਐਡਮਿਸ਼ਨਾਂ ਲੈ ਕੇ ਆਪਣਾ ਪੜ੍ਹਾਈ ਕਰਨ। ਪਹਿਲ ਉਹਨਾਂ ਦੀ ਹੋਣੀ ਚਾਹੀਦੀ ਹੈ ਇਸ ਇਲਾਕੇ ਦੇ ਲੋਕਾਂ ਦੀ, ਜਿਨ੍ਹਾਂ ਨੇ ਇਹ ਦਰਦ ਦੇਖਿਆ, ਜਿਨ੍ਹਾਂ ਨੇ ਇਹ ਗੰਦ ਦੀ ਬੋ ਜਿਹੜੀ ਆ ਲਈ ਆ, ਹੈਂ, ਇਹ ਬਦਬੂ ਜਿਹੜੀ ਆ ਉਹਨਾਂ ਦੇ ਘਰਾਂ ਤੱਕ ਗਈ ਹੈ, ਬਿਮਾਰੀਆਂ ਫੈਲੀਆਂ ਨੇ। ਇਹਨਾਂ ਨੇ ਆਪਣਾ ਜੀਵਨ ਜਿਹੜਾ ਦਾਅ 'ਤੇ ਲਾਇਆ। ਇਹਨਾਂ ਦੇ ਬੱਚੇ ਪਹਿਲਾਂ ਇਸ ਸਕੂਲ ਦੇ ਵਿੱਚ ਪੜ੍ਹਨੇ ਚਾਹੀਦੇ ਆ ਔਰ ਇਹ ਜਿਹੜਾ ਕੰਪੈਕਟ ਲਗਾ ਕੇ ਇਹ ਚੀਮਾ ਚੌਂਕ ਜਿਹੜਾ ਕੂੜਾ ਡੰਪ ਜਾਣਾ ਚਾਹੀਦਾ, ਉਹਦੇ ਵਾਸਤੇ ਪੂਰਾ ਜ਼ੋਰ ਲਗਾ ਦਿਆਂਗੇ। ਪਾਰਟੀ ਵੱਲੋਂ ਆਦੇਸ਼ ਜੋ ਆਏਗਾ, ਪਿੱਛੇ ਨਹੀਂ ਹਟਾਂਗੇ।
ਮੈਂ ਸੰਨੀ ਮਨਚੰਦਾ, ਭਾਰਤੀ ਯੁਵਾ ਮੋਰਚਾ ਦਾ ਸੈਕਟਰੀ ਵੀ ਰਿਹਾ ਵਾਂ ਤੇ ਮੰਡਲ ਪ੍ਰਧਾਨ ਵੀ ਰਿਹਾ ਇੱਧਰ ਦਾ। ਤੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਸਾਡੇ ਜਿਹੜੇ ਗੁਰਦੀਪ ਸਿੰਘ ਨੀਟੂ ਕੌਂਸਲਰ ਜੀ ਹੈ, ਉਹਨਾਂ ਨੇ ਇਸ ਪਾਰਕ ਦਾ ਨਵੀਂਕਰਨ ਦਾ ਜਿਹੜਾ ਉਦਘਾਟਨ ਕੀਤਾ ਗੁਰਦੇਵ ਸ਼ਰਮਾ ਦੇਬੀ ਨੂੰ ਬੁਲਾ ਕੇ, ਉਹ ਸਲਾਹੁਣਯੋਗ ਹੈ। ਤੇ ਜੇ ਗੁਰਦੇਵ ਸ਼ਰਮਾ ਦੇਬੀ ਚਾਹੇ ਵਿਧਾਨ ਸਭਾ ਵਿੱਚ ਨਹੀਂ ਪਹੁੰਚ ਪਾਏ, ਪਰ ਉਹ ਵੱਧ ਚੜ੍ਹ ਕੇ ਇਸ ਏਰੀਏ ਦੇ ਕੰਮ ਕਰ ਰਹੇ ਨੇ ਔਰ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ ਤੇ ਨਾਲ ਹੀ ਖੜ੍ਹੇ ਰਵਾਂਗੇ। ਭਾਰਤ ਮਾਤਾ ਕੀ ਜੈ।
ਲਖਨਪਾਲ ਜੀ, ਇਸ ਇਲਾਕੇ ਦਾ ਰਹਿਣ ਵਾਲਾ ਹਾਂ, ਜੋ ਕਿ ਅੱਜ ਸਾਡੇ ਕੌਂਸਲਰ ਵੱਡੇ ਵੀਰ ਮੇਰੇ ਗੁਰਦੀਪ ਸਿੰਘ ਨੀਟੂ ਜੀ, ਜਿਨ੍ਹਾਂ ਨੇ ਪਾਰਕ ਵੈਸੇ ਸ਼ੁਰੂ ਕਰਵਾਈ ਹੈ, ਹੋਈ ਤਾਂ ਲੇਟ ਹੀ ਹੈ ਲੇਕਿਨ ਹੋ ਰਹੀ ਹੈ। ਬੜੀ ਖੁਸ਼ੀ ਦਾ ਦਿਨ ਹੈ ਅੱਜ। ਨਾਲ ਸਾਡੇ ਦੇਵੀ ਭਾਜੀ ਸ਼ਰਮਾ ਜੀ ਖੜੇ ਨੇ ਔਰ ਇਹਨਾਂ ਦਾ ਸਹਿਯੋਗ ਸਾਡੇ ਨਾਲ ਚੱਲਦਾ ਪਿਆ, ਉਹ ਚੱਲਦਾ ਹੀ ਰਹਿਣਾ ਹੈ। ਪਾਰਕ ਬਣਨ ਜਾ ਰਹੀ ਹੈ, ਇਹਦੀ ਸਾਰਿਆਂ ਨੂੰ ਮੁਬਾਰਕਬਾਦ ਤੇ ਅਗਲੇ ਜਿਹੜੇ ਕੰਮ ਨੇ ਉਹ ਵੀ ਹੋਣ, ਉਹਦੇ ਵਿੱਚ ਅਸੀਂ ਖੁਸ਼ ਹਾਂ ਤੇ ਅਸੀਂ ਇਹਨਾਂ ਦੇ ਨਾਲ ਹਾਂ।